Zoom Fitness body building, body builder competition ਦੇ ਵਿੱਚ ਭਾਗ ਲੈ ਰਹੇ, ਪਾਰਟਿਸਿਪੇਟ ਕਰ ਰਹੇ ਸਾਰੇ ਹੀ ਬੋਡੀ ਬਿਲਡਰਸ ਵਧਾਈ ਦੇ ਪਾਤਰ ਹੈ, ਜਿਨ੍ਹਾਂ ਗੱਭਰੂਆਂ ਨੇ ਆਪਣੇ ਇਹ ਸਰੀਰ ਸਾਂਭੇ ਹੋਏ ਹੈ ਔਰ ਅੱਜ ਦੇ ਟਾਈਮ 'ਚ ਇਹ ਸਰੀਰ ਉਹੀ ਸਾਂਭ ਸਕਦੇ ਹਨ ਜਿਹੜੇ ਨਸ਼ਿਆਂ ਤੋਂ ਦੂਰ ਰਹਿ ਕੇ ਇਹੋ ਜਿਹੇ ਸਰੀਰ, ਜਿਹੜੇ ਕਿ ਅੱਜ ਆਪਾਂ ਇਹਨਾਂ ਨੂੰ ਦੇਖਣ ਦੇ ਲਈ ਕਦੋਂ ਦੇ ਇੱਥੇ ਬੈਠੇ ਹਾਂ ਔਰ ਬਹੁਤ ਹੀ ਆਪਾਂ ਇੰਜੋਏ ਵੀ ਕਰ ਰਹੇ ਹਾਂ। ਔਰ ਅੱਜ ਇਹਨਾਂ ਗੱਭਰੂਆਂ ਨੂੰ ਦੇਖ ਕੇ ਮਨ ਖੁਸ਼ ਹੁੰਦਾ ਕਿ ਨਸ਼ਿਆਂ ਤੋਂ ਦੂਰ ਹੋ ਕੇ ਹੀ ਇਹੋ ਜਿਹੇ ਆਪਾਂ ਸਰੀਰਾਂ ਨੂੰ ਸਿਰਜ ਸਕਦੇ ਹਾਂ। ਔਰ ਵਧਾਈ ਦੇ ਪਾਤਰ ਹੈ ਸਾਡੇ ਸਾਰੇ ਹੀ ਕਲੱਬ ਦੇ, ਜ਼ੂਮ ਫਿਟਨੈਸ ਜਿਹੜੀ ਕਿ ਸੰਸਥਾ ਹੈ, ਪ੍ਰਦੀਪ ਬੰਟੀ ਜੀ, ਜਿਹੜੇ ਕਿ ਹਰ ਸਾਲ ਦੀ ਤਰ੍ਹਾਂ ਐਡਾ ਵੱਡਾ ਪ੍ਰੋਗਰਾਮ ਆਰਗੇਨਾਈਜ਼ ਕਰਦੇ ਆ। ਪਿਛਲੇ ਸਾਲ ਵੀ ਕੀਤਾ ਸੀ, ਪਿਛਲੇ ਸਾਲ ਵੀ ਮੈਨੂੰ ਇਹਨਾਂ ਨੇ ਸੱਦਿਆ ਸੀ ਔਰ ਸਾਨੂੰ ਵੀ ਬਹੁਤ ਵਧੀਆ ਲੱਗਿਆ ਔਰ ਬਹੁਤ ਵਧੀਆ ਮੈਸੇਜ ਹੈ। ਔਰ ਮੈਂ ਜਿਹੜੇ ਇਸ ਦੇ ਵਿੱਚ ਬੋਡੀ ਬਿਲਡਰਸ ਪਾਰਟਿਸਿਪੇਟ ਕਰ ਚੁੱਕੇ ਹਨ ਔਰ ਮੇਰਾ ਖਿਆਲ ਹੈ ਮਿਸਟਰ ਮੋਹਾਲੀ ਵੀ ਸਾਡਾ ਵੀਰ 40 ਨੰਬਰ ਬਣ ਚੁੱਕੇ ਆ, ਉਸ ਨੂੰ ਵੀ ਬਹੁਤ ਬਹੁਤ ਵਧਾਈ। ਔਰ ਜਿਨ੍ਹਾਂ ਨੇ ਉਹਨਾਂ ਦੇ ਨਾਲ ਕੰਪੀਟੀਸ਼ਨ ਲੜਿਆ, ਉਹ ਵੀ ਸਾਰੇ ਵਧਾਈ ਦੇ ਪਾਤਰ ਹੈ, ਸਾਰੇ ਹੀ ਜੇਤੂ ਹੈ ਜੀ, ਕਿਉਂਕਿ ਇੱਥੇ ਤੱਕ ਇਸ ਸਟੇਜ ਤੇ ਪਹੁੰਚਣਾ ਕੋਈ ਛੋਟੀ ਮੋਟੀ ਗੱਲ ਨਹੀਂ, ਬਹੁਤ ਮਿਹਨਤਾਂ ਮੁਸ਼ੱਕਤਾਂ ਕਰਨੀਆਂ ਪੈਂਦੀਆਂ ਨੇ ਔਰ ਇਹ ਗੱਭਰੂ ਇੱਥੇ ਪਹੁੰਚੇ ਆ, ਸਾਰੇ ਵਧਾਈ ਦੇ ਪਾਤਰ। ਔਰ ਇੱਕ ਆ ਬਾਅਦ ਦੇ ਵਿੱਚ ਹੁਣ ਜਿਹੜਾ ਕੰਪੀਟੀਸ਼ਨ ਚੱਲ ਰਿਹਾ, ਇਸ ਦਾ ਰਿਜ਼ਲਟ ਹੁਣ ਜੱਜਿਸ ਨੇ ਦੇਣਾ ਹੈ। ਸਾਰੇ ਜੱਜਿਸ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੀ ਸੱਚੀ ਤੇ ਸੁੱਚੀ ਜੱਜਮੈਂਟ ਦੇ ਕੇ ਇਹਨਾਂ ਪਲੇਅਰਾਂ ਦੇ ਵਿੱਚੋਂ ਇੱਕ ਬਹੁਤ ਵਧੀਆ, ਕਹਿ ਲਓ ਵੀ ਜੋ ਸਾਡੇ ਦੇਸ਼ ਦਾ ਵੀ ਮਾਣ ਬਣਨਾ, ਇੰਟਰਨੈਸ਼ਨਲ ਤੌਰ ਤੇ ਵੀ ਇਹਨਾਂ ਨੇ ਖੇਡਣ ਜਾਣਾ। ਔਰ ਮੈਂ ਸਾਰੇ ਜੱਜਿਸ ਦਾ, ਸਾਰੀ ਟੀਮ ਦਾ, ਆਰਗੇਨਾਈਜ਼ਰ ਟੀਮ ਦਾ, ਆਪਣੀ ਸਾਰੀ ਟੀਮ, ਸਾਡੇ ਵਿਚਕਾਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਣਾ ਹਰੀਸ਼ ਕੁਮਾਰ ਜੀ, ਸਾਡੇ ਨਵਦੀਪ ਜੀ, ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ, ਔਰ ਸਾਡੇ ਸੀਨੀਅਰ ਕੌਂਸਲਰ ਸਾਹਿਬ ਪ੍ਰਧਾਨ ਨੰਦੀਪਾਲ ਜੀ ਬਾਂਸਲ ਸਾਹਿਬ, ਖੁਸ਼ਵੀਰ ਸਿੰਘ ਜੀ ਹੈਪੀ ਜੀ ਕੌਂਸਲਰ ਸਾਹਿਬ, ਸਾਡੇ ਅਸ਼ਵਨੀ ਕੁਮਾਰ ਜੀ MC ਸਾਹਿਬ, ਅਸੀਂ ਸਾਰੇ ਆਪਣੀ ਟੀਮ ਦੇ ਵੱਲੋਂ ਜ਼ੂਮ ਫਿਟਨੈਸ ਕਲੱਬ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਸਾਰੇ ਜੱਜਿਸ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜੱਜਮੈਂਟ ਦਿੱਤੀ ਹੈ। ਧੰਨਵਾਦ, ਜੈ ਹਿੰਦ। ਮੈਂ